ਅਮਰੀਕਾ ਤੇ ਚਾਈਨਾ ਜਿਹੜੀਆਂ ਦੋ ਵੱਡੀਆਂ ਇਕਨੋਮੀਜ਼ ਹੈਗੀਆਂ, ਉਹ ਉਹਨਾਂ ਦੇ ਵਿੱਚ ਜਿਹੜਾ ਟੈਰਿਫ ਵਾਰ ਚੱਲਦੀ ਸੀ, ਟੈਰਿਫ ਟ੍ਰੇਡ ਵਾਰ ਚੱਲਦੀ ਸੀ, ਉਹ ਹੁਣ ਉਹਦਾ ਕਾਫੀ ਨਿਵਾਰਨ ਹੋ ਗਿਆ ਲੱਗਦਾ ਹੈ, ਜੋ ਕੱਲ੍ਹ ਫੈਸਲਾ ਜਿਹੜਾ ਐਲਾਨ ਹੋਇਆ ਦੋਹਾਂ ਸਰਕਾਰਾਂ ਦੇ ਨੁਮਾਇੰਦਿਆਂ ਵੱਲੋਂ। ਇਹ ਦੋਵਾਂ ਸਰਕਾਰਾਂ ਦੇ ਨੁਮਾਇੰਦੇ ਪਿਛਲੇ ਕੁਝ ਦਿਨਾਂ ਤੋਂ ਆਪਣਾ ਇੱਕ ਯੂਰਪੀਅਨ ਕੰਟਰੀ ਦੇ ਵਿੱਚ ਬੈਠ ਕੇ ਗੱਲਬਾਤ ਕਰ ਰਹੇ ਸੀ ਆਪਸ 'ਚ, ਤੇ ਉਹਦਾ ਜਿਹੜਾ ਤੱਥ ਸਾਰ ਹੈ ਉਹ ਹੁਣ ਸਾਹਮਣੇ ਆਇਆ। ਭਾਵੇਂ ਅਜੇ ਪੂਰੀ ਤਰ੍ਹਾਂ ਇਹਨੂੰ ਆਪਾਂ ਨਹੀਂ ਕਹਿ ਸਕਦੇ ਕਿ ਇੰਨੀ ਬਿਲਕੁਲ ਉਹ ਕਾਮ ਹੋ ਗਿਆ ਸਾਰਾ ਜਿਹੜਾ ਉਹਨਾਂ ਦਾ ਆਪਸ 'ਚ ਵਾਰ ਚੱਲਦੀ ਸੀਗੀ, ਪਰ ਫਿਰ ਵੀ 90 ਦਿਨ ਵਾਸਤੇ ਜਿਹੜਾ ਸਮਝੌਤਾ ਹੋਇਆ ਉਹ ਕਾਫੀ ਜ਼ਿਆਦਾ ਵਧੀਆ ਦਿਖਾਈ ਦੇ ਰਿਹਾ ਦੋਹਾਂ ਮੁਲਕਾਂ ਵਾਸਤੇ ਵੀ, ਬਲਕਿ ਇਦੋਂ ਵੀ ਉੱਪਰ ਜਾ ਕੇ ਵੇਖੀਏ ਤਾਂ ਸਾਰੀ ਦੁਨੀਆ ਦੀ ਇਕਨੋਮੀਜ਼ ਵਾਸਤੇ ਇਹ ਬਹੁਤ ਚੰਗੀ ਖਬਰ ਆਈ ਹੈ, ਕਿਉਂਕਿ ਇਹਦਾ ਜਿਹੜਾ ਰਿਐਕਸ਼ਨ ਹੈ ਨਾਲ ਦੀ ਨਾਲ ਜਿਹੜੀ ਸਾਡੀ ਸਟਾਕ ਮਾਰਕੀਟ ਆ ਉਹਨੇ ਬਿਲਕੁਲ ਹੀ ਉਦੋਂ ਹੀ ਰਿਐਕਸ਼ਨ ਦਿੱਤਾ ਔਰ ਸਾਰੀ ਦੀ ਸਾਰੀ ਜਿਹੜੀ ਸਟਾਕ ਮਾਰਕੀਟ ਆ ਉਹ ਗ੍ਰੀਨ ਹੋ ਗਈ। ਜਿਵੇਂ ਜਿਵੇਂ ਇਸ ਖਬਰ ਦਾ ਪਤਾ ਜਿਹੜਾ ਸਟਾਕ ਮਾਰਕੀਟ ਨੂੰ ਜਾਂ ਇਨਵੈਸਟਰਸ ਨੂੰ ਲੱਗਿਆ, ਤਾਂ ਉਵੇਂ ਉਵੇਂ ਜਿਹੜੀ ਆ ਉਹ ਸਟਾਕ ਮਾਰਕੀਟ ਜਿਹੜੇ ਸਟਾਕਸ ਹੈਗੇ ਆ ਉਹ ਉੱਪਰ ਨੂੰ ਉਹਨਾਂ ਵਿੱਚ ਉਛਾਲ ਆਇਆ ਔਰ ਕਈਆਂ ਦੇ ਵਿੱਚ ਕਾਫੀ ਵੱਡਾ ਉਛਾਲ ਵੀ ਆਇਆ। ਪਰ ਉਹ ਜਿਹੜਾ ਕੱਲ੍ਹ ਦਾ ਇਸ ਤਰ੍ਹਾਂ ਲਗਾਤਾਰ ਉਛਾਲ ਜੇ ਆ ਰਿਹਾ ਹੈਗਾ, ਕਿਉਂਕਿ ਤੁਹਾਨੂੰ ਪਤਾ ਕਿ ਜਦੋਂ ਟੈਰਿਫ ਲਾਏ ਗਏ ਸੀਗੇ ਉਦੋਂ ਮਾਰਕੀਟ ਇੱਕਦਮ ਹੀ ਉਹਦੇ 'ਚ ਬੜੀ ਗਿਰਾਵਟ ਆਈ ਸੀ।